ਦੋਸਤੋ, Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਅੱਜ ਆਪਾਂ ਯਾਤਰਾ ਕਰਾਂਗੇ ਸ੍ਰੀ ਚਮਕੌਰ ਸਾਹਿਬ ਦੀ, ਜਿੱਥੇ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਦੀ ਗੜ੍ਹੀ ਦੇ ਵਿੱਚ ਰੁਕੇ ਸੀਗੇ ਅਤੇ ਉਸੇ ਜਗ੍ਹਾ ਤੇ ਦੋ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੀ ਸ਼ਹਾਦਤ ਹੋਈ ਸੀ ਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਵੀ ਉਸੇ ਜਗ੍ਹਾ ਤੇ ਸ਼ਹੀਦ ਹੋਏ ਸੀਗੇ ਅਤੇ ਗੁਰੂ ਸਾਹਿਬ ਉੱਥੋਂ ਹੀ ਤਾੜੀ ਮਾਰ ਕੇ ਨਿਕਲੇ ਸੀਗੇ।
ਗੁਰਦੁਆਰਾ ਚਮਕੌਰ ਸਾਹਿਬ ਦੇ ਦਰਸ਼ਨ ਕਰਨ ਲਈ ਜਾ ਰਿਹਾ ਤੇ ਨਾਲ ਇਹ ਮੇਰੇ ਜੀਵਨ ਸਾਥੀ ਵੀਰਪਾਲ ਕੌਰ ਬੀਰੂ, ਜਿਨ੍ਹਾਂ ਦੇ ਨਾਂ ਤੇ ਆਪਣਾ ਬਲੌਗ ਹੈ Sohan Biru Travel Vlog।
ਅੱਜ ਅਸੀਂ ਜਾ ਰਹੇ ਹਾਂ ਅਜਿਹੀ ਪਵਿੱਤਰ ਧਰਤੀ ਤੇ ਜਿਸ ਨੂੰ ਵੱਡੇ ਸਾਹਿਬਜ਼ਾਦਿਆਂ ਨੇ ਆਪਣੇ ਖੂਨ ਨਾਲ ਸਿੰਚਿਆ ਹੈ। ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ ਕਿ ਅਸੀਂ ਸ਼੍ਰੀ ਚਮਕੌਰ ਸਾਹਿਬ ਦੀ ਗੱਲ ਕਰ ਰਹੇ ਹਾਂ। ਦਾਸਤਾਨੇ ਸ਼ਹਾਦਤ, ਜੋ ਕਿ ਉੱਥੇ ਨਵਾਂ ਮਿਊਜ਼ੀਅਮ ਬਣਿਆ ਹੈ, ਅਜਾਇਬ ਘਰ ਬਣਿਆ ਹੈ, ਉਸ ਦੇ ਵੀ ਦਰਸ਼ਨ ਕਰਵਾਵਾਂਗੇ। ਇਹ ਭਾਦਸੋਂ ਸ਼ਹਿਰ ਹੈ। ਵਾਦਸੋਂ ਕਰਤਾਰ ਕੰਬਾਈਨ ਲਈ ਮਸ਼ਹੂਰ ਹੈ। ਇਹ ਫਤਿਹਗੜ੍ਹ ਸਾਹਿਬ ਦਾ ਬੱਸ ਸਟੈਂਡ ਹੈ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਬਣਿਆ ਹੈ। ਜੰਕਸ਼ਨ ਤੇ ਟ੍ਰੇਨਾਂ ਖੜੀਆਂ ਨੇ। ਇਹ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਫਤਿਹਗੜ੍ਹ ਸਾਹਿਬ ਹੈ। ਇੱਥੋਂ ਇੱਧਰ ਰੋਪੜ ਮੋਰਿੰਡੇ ਨੂੰ ਸੜਕ ਜਾ ਰਹੀ ਹੈ, ਜਿਸ ਤੇ ਅਸੀਂ ਜਾ ਰਹੇ ਹਾਂ, ਤੇ ਸਾਡੇ ਆਪੋਜ਼ਿਟ ਜਿਹੜੀ ਸੜਕ ਜਾ ਰਹੀ ਹੈ ਉਹ ਚੰਡੀਗੜ੍ਹ ਜਾ ਰਹੀ ਹੈ। ਉਹ ਕਰੇ। ਇਹ ਗੁਰਦੁਆਰਾ ਸ਼ੀਸ਼ਗੰਜ ਦੇ ਨਾਮ ਨਾਲ ਪ੍ਰਸਿੱਧ ਹੈ ਜੀ। ਜਿਉਂ-ਜਿਉਂ ਅਸੀਂ ਫਤਿਹਗੜ੍ਹ ਸਾਹਿਬ ਦੇ ਮੇਨ ਗੁਰਦੁਆਰਾ ਸਾਹਿਬ ਦੇ ਨੇੜੇ ਜਾ ਰਹੇ ਹਾਂ ਤਾਂ ਦੇਖੋ ਝੰਡੀਆਂ ਦੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਨੇ। ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਜ਼ਰ ਆ ਰਹੀ ਹੈ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਚਿਣ ਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਅਸੀਂ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਵੱਲ ਜਾ ਰਹੇ ਹਾਂ।
ਇਹ ਗੁਰਦੁਆਰਾ ਦਮਦਮਾ ਸਾਹਿਬ ਸ੍ਰੀ ਚਮਕੌਰ ਸਾਹਿਬ ਰੋਪੜ ਜ਼ਿਲ੍ਹੇ ਦੇ ਵਿੱਚ, ਤੇ ਅਸੀਂ ਹੁਣ ਗੜ੍ਹੀ ਸਾਹਿਬ ਗੁਰਦੁਆਰੇ ਜਾਵਾਂਗੇ। ਇਸ ਤੋਂ ਪਹਿਲਾਂ ਅਸੀਂ ਇੱਥੇ ਗੜ੍ਹੀ ਸਾਹਿਬ ਗੁਰਦੁਆਰੇ ਦਾ ਐਡਰੈਸ ਵਗੈਰਾ ਕਨਫਰਮ ਕਰਨਾ ਵੀ ਕਿੱਥੇ ਕੁ ਹੈ, ਕਿਉਂਕਿ ਅਸੀਂ ਵੀ ਉਰੇ ਭੁਲੇਖੇ ਨਾਲ ਆਏ ਹਾਂ। ਬਾਕੀ ਤੁਹਾਨੂੰ ਇਹਦਾ ਇਤਿਹਾਸ ਬਾਰੇ ਵੀ ਜਾਣੂ ਕਰਵਾ ਦਿੰਦੇ ਹਾਂ ਤੇ ਇਤਿਹਾਸ ਮੈਂ ਕਿਵੇਂ ਕਵਰ ਕੀਤਾ ਇਹਨੂੰ ਤੁਸੀਂ ਪੜ੍ਹ ਸਕਦੇ ਹੋ। ਲਓ ਜੀ, ਦੇਖੋ ਕਿਤੇ ਲੱਗਦੀ ਹੈ।
ਨਹੀਂ, ਆਹ ਗੱਡੀ ਕੋਲ ਦੇਖ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਵੱਡੇ ਤੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹਾਦਤ ਹੋਈ ਸੀ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਹੈ। ਇੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ ਜੀ।
ਤੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ।
ਦੋਸਤੋ, ਹੁਣ ਸਾਨੂੰ ਸਾਹਮਣੇ ਸ੍ਰੀ ਕਤਲਗੜ੍ਹ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਹੈ, ਉਹਦੀ ਬਿਲਡਿੰਗ ਦਿਖਾਈ ਦੇ ਰਹੀ ਹੈ। ਹੁਣ ਆਪਾਂ ਡਿਉਢੀ ਦੇ ਵਿੱਚੋਂ ਪਾਸ ਕਰਕੇ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਸਾਡੇ ਸੱਜੇ ਹੱਥ ਪਹਿਲਾਂ ਜੋੜਾ ਘਰ ਹੈ। ਜੋੜਾ ਘਰ ਦੇ ਵਿੱਚ ਆਪਾਂ ਆਪਣੇ ਜੋੜੇ ਜਮ੍ਹਾਂ ਕਰਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਤੁਸੀਂ ਵੀ ਸਾਡੇ ਨਾਲ ਐਵੇਂ ਹੀ ਬਣੇ ਰਹੋ। ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਦੀ ਵੀ ਜਾਣਕਾਰੀ ਦਿੰਦੇ ਹਾਂ। ਤੇ ਆਓ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਵਿੱਚ।
ਸ਼ਹੀਦੀ ਸਥਾਨ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਇੱਥੇ ਲਿਖਿਆ ਹੈ, बस एक हिंद में तीर्थ है यात्रा के लिए, कटाए बाप ने बच्चे यहाँ खुदा के लिए। ਤੇ ਇੱਧਰ ਦੇਗ ਦੀ ਪਰਚੀ ਬਣਦੀ ਹੈ, ਉੱਧਰ ਗੁਰੂ ਕਾ ਲੰਗਰ ਹੈ ਤੇ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਦੋਸਤੋ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਹਾਂ ਤੇ ਸਾਹਮਣੇ ਸਾਡੇ ਲਿਖਿਆ ਹੋਇਆ ਧੰਨ ਧੰਨ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ। ਇਹ ਦੋਨੋਂ ਵੱਡੇ ਸਾਹਿਬਜ਼ਾਦਿਆਂ ਦੇ ਨਾਮ ਨੇ ਜਿਨ੍ਹਾਂ ਦੀ ਸ਼ਹਾਦਤ ਇਸ ਚਮਕੌਰ ਸਾਹਿਬ ਦੇ ਵਿੱਚ ਹੋਈ ਹੈ। ਤੇ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਉਸ ਦੇ ਅੰਦਰ ਆਪਾਂ ਆਏ ਹਾਂ। ਤੇ ਇਹ ਕੰਧਾਂ ਦੇ ਉੱਪਰ ਗੁਰਬਾਣੀ ਦਾ ਵੀ ਜਿਹੜਾ ਵਿਖਿਆਨ ਕੀਤਾ ਹੋਇਆ, ਨਾਲ ਲਾਏ ਹੋਏ ਨੇ ਲਿਖ ਕੇ। ਤੇ ਹੁਣ ਮੈਂ ਤੁਹਾਨੂੰ ਇਸ ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਇਤਿਹਾਸ ਦੱਸਦਾ ਕਿ ਇਹ ਅਸਥਾਨ ਮੈਦਾਨੇ ਜੰਗ ਦੀ ਯਾਦਗਾਰ ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ ਅਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਅਤੇ ਲਗਭਗ 40 ਸਿੰਘਾਂ ਦਾ ਅੰਗੀਠਾ ਸੰਸਕਾਰ ਅਸਥਾਨ ਹੈ ਇਹ।
ਤੇ ਇਹ 6 ਪੋਹ ਬਿਕਰਮੀ 1761 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ 7 ਪੋਹ ਨੂੰ ਚਮਕੌਰ ਸਾਹਿਬ ਦੇ ਵਿੱਚ ਪਹੁੰਚੇ ਸੀਗੇ ਅਤੇ 8 ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਤੇ 22 ਧਾਰ ਦੀ 10 ਲੱਖ ਫੌਜ ਨਾਲ ਜੰਗ ਹੋਇਆ। ਗੋਲੀ ਬਰੂਦ ਖਤਮ ਹੋਣ ਉਪਰੰਤ ਸਿੰਘ ਨੰਗੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਕੇ ਬੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਟੁੱਟ ਪਏ ਸੀਗੇ। ਤੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਜਿਹੜੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਤੇ 40 ਸਿੰਘ ਲੱਖਾਂ ਬੈਰੀਆਂ ਦੇ ਤੀਰਾਂ ਅਤੇ ਤਲਵਾਰਾਂ ਨਾਲ ਮੌਤ ਦਾ ਘਾਟ ਉਤਾਰ ਕੇ ਆਪ ਸ਼ਹੀਦ ਹੋ ਗਏ ਸੀਗੇ। ਇਹ ਇਸ ਸਥਾਨ ਦਾ ਜਿਹੜਾ ਇਤਿਹਾਸ ਹੈ। ਇੱਥੇ ਸ਼ਹੀਦ ਹੋਏ ਦੋਨੋਂ ਸਾਹਿਬਜ਼ਾਦਿਆਂ ਅਤੇ ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦਾ ਸੰਸਕਾਰ ਬੀਬੀ ਸਰਨ ਕੌਰ ਜੀ ਪਿੰਡ ਫਰੀਦ ਗੜ੍ਹੀ ਵਾਲਿਆਂ ਨੇ ਕੀਤਾ ਸੀ। ਇਹ ਉਹਨਾਂ ਦੀ ਵੀ ਯਾਦ, ਜਿਹੜੀ ਬੀਬੀ ਸਰਨ ਕੌਰ ਦੀ ਯਾਦ ਵੀ ਹੈ ਇਹਦੇ ਨਾਲ ਸੰਬੰਧਿਤ, ਕਿਉਂਕਿ ਇਹ ਉਪਰੋਕਤ ਜਿਹੜੇ ਆਪਾਂ ਦੱਸੇ ਨੇ ਤੁਹਾਨੂੰ ਜਿੰਨੇ ਵੀ ਇੱਥੇ ਸਿੰਘ ਤੇ ਜਿਹੜੇ ਤਿੰਨ ਪਿਆਰੇ ਤੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ, ਉਹਨਾਂ ਦਾ ਅੰਗੀਠਾ ਸਾਹਿਬ ਹੈ। ਉਹਨਾਂ ਨੇ, ਸਰਨ ਕੌਰ ਜੀ ਨੇ ਹੀ ਇਹਨਾਂ ਦਾ ਸੰਸਕਾਰ ਕੀਤਾ ਸੀ। ਤੇ ਕਿਵੇਂ ਉਹ ਜੰਗ ਦੇ ਵਿੱਚ ਲੜਦੇ ਹੋਏ ਸ਼ਹੀਦ ਹੋਏ, ਇਹ ਦੇਖੋ ਤੁਸੀਂ। ਧੰਨ ਧੰਨ ਬਾਬਾ ਅਜੀਤ ਸਿੰਘ, ਉਹਨਾਂ ਨਾਲ ਸੰਬੰਧਿਤ ਜੰਗ ਮੈਦਾਨ ਦੀ ਤਸਵੀਰ ਹੈ। ਤੇ ਨਾਲੇ ਇੱਧਰ ਆਪਣੇ ਸੱਜੇ ਹੱਥ ਤੁਸੀਂ ਦੇਖੋਗੇ ਉਹ ਬਾਬਾ ਜੁਝਾਰ ਸਿੰਘ ਦੀ ਜੰਗ ਦੇ ਵਿੱਚ ਲੜਦਿਆਂ ਦੀ ਜਿਹੜੀ ਤਸਵੀਰ ਹੈ, ਉਹ ਤੁਸੀਂ ਦੇਖ ਰਹੇ ਹੋ। ਇਹ ਬਹੁਤ ਹੀ ਇਤਿਹਾਸਕ ਸਥਾਨ ਹੈ।
ਹਾਂਜੀ, ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਜਿਹੜੇ ਆਪਣੇ ਇਤਿਹਾਸ ਦੇ ਬੋਰਡ ਲੱਗੇ ਨੇ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ, ਤੇ ਨੀਚੇ ਜਿਹੜੇ ਜਿਹੜੇ ਆਪਣੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਉਹਨਾਂ ਦੇ ਨਾਮ ਨੇ। ਇਹ ਸੰਖੇਪ ਜਿਹਾ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਤੇ ਬਾਕੀ ਡਿਟੇਲਡ ਤੁਹਾਨੂੰ ਨਾਲ ਹੁੰਦੇ ਦੱਸੀ ਜਾਵਾਂਗੇ।
ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਵਿਸ਼ਾਲ, ਜਿੱਥੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹਾਦਤ ਹੋਈ ਹੈ। ਉਸ ਨੂੰ ਗੁਰਦੁਆਰਾ ਕਤਲਗੜ੍ਹ ਸਾਹਿਬ ਗੁਰਦੁਆਰਾ ਦੇ ਵਿੱਚ ਇਹਨਾਂ ਦੀ ਸ਼ਹਾਦਤ ਦੀ ਵੇਰਵਾ ਦਿੱਤਾ ਹੋਇਆ। ਕਸ਼ਮੀਰੀ ਪੰਡਤਾਂ ਦੀ ਸ਼ਰਧਾਂਜਲੀ ਹੈ ਜਿਹੜੀ ਉਹ ਲਿਖੀ ਹੋਈ ਹੈ ਉਰੇ। ਤੇ ਇੱਧਰ ਵਿਸ਼ਾਲ ਗੁਰੂ ਕਾ ਲੰਗਰ ਬਣਿਆ ਹੋਇਆ ਤੇ ਹੁਣ ਤੁਹਾਨੂੰ ਗੁਰੂ ਕਾ ਲੰਗਰ ਦਿਖਾਉਂਦੇ ਆ ਜੀ। ਆਹਾ ਲੰਗਰ, ਅੱਛਾ ਚਲੋ ਫਿਰ ਪ੍ਰਸ਼ਾਦਾ ਛਕਦੇ ਹਾਂ ਇੱਧਰ।
ਕਤਲਗੜ੍ਹ ਸਾਹਿਬ ਗੁਰਦੁਆਰੇ 'ਚ ਲੰਗਰ ਛਕਣ ਤੋਂ ਬਾਅਦ ਅਕਾਲਗੜ੍ਹ ਸਾਹਿਬ ਗੁਰਦੁਆਰੇ ਕੰਨੀ ਜਾ ਰਹੇ ਹਾਂ। ਦੇਖ ਸਕਦੇ ਹੋ।
ਇੱਥੇ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਤੇ 40 ਸਿੰਘਾਂ ਦੀ ਸ਼ਹੀਦੀ।
ਹੁਣ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਤੋਂ ਗੜ੍ਹੀ ਸਾਹਿਬ ਜਾ ਰਹੇ ਹਾਂ ਤੇ ਇਹ ਉਧਰਲਾ ਰਸਤਾ ਹੈ। ਆਹ ਪੌੜੀ ਜਾਂਦੀ ਹੈ ਕਹਿੰਦੇ। ਵੀਰ ਜੀ, ਆਹ ਪੌੜੀ ਜਾਂਦੀ ਹੈ। ਲਓ ਜੀ, ਗੁਰਦੁਆਰਾ ਗੜ੍ਹੀ ਸਾਹਿਬ ਦੇ ਬਾਹਰ ਜਿਹੜਾ ਬਾਜ਼ਾਰ ਲੱਗਿਆ, ਉੱਥੇ ਆਪਾਂ ਨੂੰ ਇਹ ਥੋੜ੍ਹਾ ਮੋਟਾ ਖਾਣ ਪੀਣ ਦਾ ਸਮਾਨ ਵੀ ਮਿਲਦਾ ਤੇ ਫੋਟੋਆਂ ਤੇ ਸਿੱਖੀ ਕਕਾਰ ਉਹ ਮਿਲਦੇ ਆ। ਤੇ ਇੱਥੇ ਸ਼ਾਪਸ ਬਣੀਆਂ ਨੇ।
ਹਾਂਜੀ, ਹੁਣ ਆਪਾਂ ਗੁਰਦੁਆਰਾ ਗੜ੍ਹੀ ਸਾਹਿਬ 'ਚ ਦਾਖਲ ਹੋਣ ਜਾ ਰਹੇ ਹਾਂ ਤੇ ਸ਼ਹੀਦ ਬਾਬਾ ਸੰਗਤ ਸਿੰਘ ਗੇਟ ਹੈ। ਇਹਦੇ ਬਾਹਰ ਵੀ ਕਕਾਰ ਮਿਲਦੇ ਨੇ। ਦੇਖੋ, ਇਹ ਸ਼ਾਪਸ ਵਗੈਰਾ ਲੱਗੀਆਂ ਨੇ। ਤੇ ਹੁਣ ਆਪਾਂ ਸ਼ਹੀਦ ਬਾਬਾ ਸੰਗਤ ਸਿੰਘ ਗੇਟ, ਜਿਹੜਾ ਗੜ੍ਹੀ ਸਾਹਿਬ ਦੇ ਵਿੱਚ ਐਂਟਰ ਕਰ ਰਹੇ ਹਾਂ ਆਪਾਂ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਮਾਤਾ ਗੁਜਰੀ ਜੀ।
ਇੱਥੋਂ ਹਾਂਜੀ, ਇਹ ਦੇਖੋ ਗੜ੍ਹੀ ਸਾਹਿਬ ਦੇ ਵਿੱਚ ਇਹ ਜਿਹੜੇ ਬਾਹਰ ਬਿਲਡਿੰਗ ਬਣੀ ਹੈ ਗੁਰਦੁਆਰਾ ਸਾਹਿਬ ਦੀ, ਇਹ ਆਪਾਂ ਨੂੰ ਪੁਰਾਤਨ ਲਾਲ ਇੱਟਾਂ ਦਿਖਾਈਆਂ ਹੋਈਆਂ ਨੇ, ਪਰ ਇਹ ਮਤਲਬ ਪੁਰਾਣੀਆਂ ਨਹੀਂ ਹੈਗੀਆਂ। ਇਹਦੀ ਰੈਨੋਵੇਸ਼ਨ ਕਰਕੇ ਮਤਲਬ ਪੁਰਾਣੀ ਲੁੱਕ ਦਿੱਤੀ ਹੋਈ ਹੈ। ਤੇ ਆਹ ਸਾਹਮਣੇ ਜਿਹੜਾ ਗੇਟ ਹੈ, ਉਹ ਸ਼ਹੀਦ ਬਾਬਾ ਮਦਨ ਸਿੰਘ ਭਾਈ ਕਾਠਾ ਸਿੰਘ ਗੇਟ ਹੈ। ਤੇ ਇੱਥੇ ਅੰਦਰ ਵੀ ਦੁਕਾਨਾਂ ਲੱਗੀਆਂ ਨੇ। ਤੇ ਅੱਗੇ ਤੁਹਾਨੂੰ ਗੁਰਦੁਆਰਾ ਗੜ੍ਹੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਅੰਦਰ। ਹਾਂਜੀ, ਇਹ ਸੰਖੇਪ 'ਚ ਇਤਿਹਾਸ ਹੈ ਗੁਰਦੁਆਰਾ ਗੜ੍ਹੀ ਸਾਹਿਬ ਦਾ।
ਦੋਸਤੋ, ਹੁਣ ਆਪਾਂ ਗੁਰਦੁਆਰਾ ਗੜ੍ਹੀ ਸਾਹਿਬ, ਜਿਹੜਾ ਚਮਕੌਰ ਸਾਹਿਬ ਹੈ, ਰੋਪੜ ਡਿਸਟ੍ਰਿਕਟ ਦੇ ਵਿੱਚ ਪੈਂਦਾ, ਉੱਥੇ ਪਹੁੰਚ ਗਏ। ਦੇਖੋ ਸਾਹਮਣੇ ਡਿਉਢੀ ਦੇ ਵਿੱਚੋਂ ਐਂਟਰ ਹੋ ਕੇ ਆਪਾਂ ਦਰਬਾਰ ਸਾਹਿਬ ਵੱਲ ਵਧਾਂਗੇ। ਤੇ ਹੁਣ ਨਾਲ ਦੀ ਨਾਲ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਜਾਣੂ ਕਰਾਉਂਦੇ ਹਾਂ ਵੀ ਜਿਹੜਾ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਉਪਰੰਤ 7 ਪੋਹ 1704 ਈਸਵੀ, ਜਿਸ ਨੂੰ ਕਿ 1761 ਬਿਕਰਮੀ ਕਿਹਾ ਜਾਂਦਾ ਹੈ, ਚਮਕੌਰ ਸਾਹਿਬ ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ 40 ਸਿੰਘਾਂ ਸਮੇਤ ਬਾਗ ਦੇ ਵਿੱਚ ਜਿਹੜਾ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਹੈ, ਉਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਬਲੌਗ ਦੇ ਵਿੱਚ, ਉੱਥੇ ਉਤਾਰਾ ਕੀਤਾ। ਇੱਥੇ ਗੁਰੂ ਸਾਹਿਬ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੇ ਥਾਂ ਦੇ ਉੱਤੇ ਅਟਾਰੀ ਵਾਲੀ ਹਵੇਲੀ, ਜਿਹਨੂੰ ਗੜ੍ਹੀ ਕਿਹਾ ਜਾਂਦਾ ਹੈ, ਉਸ ਦੇ ਮਾਲਕ ਰਾਏ ਜਗਤ ਸਿਉਂ ਅਤੇ ਰੂਪ ਚੰਦ ਨਾਲ ਗੜ੍ਹੀ ਦੇ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵੇਂ ਭਰਾਵਾਂ ਨੇ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਅਤੇ ਮੋਰਚਾਬੰਦੀ ਕਰ ਲਈ। ਗੜ੍ਹੀ ਦੇ ਚਾਰੇ ਪਾਸੇ 8-8 ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। 8 ਪੋਹ ਨੂੰ ਦਿਨ ਵਿੱਚ ਘਮਾਸਾਨ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਦੇ ਸਮੇਤ ਕਈ ਸਿੰਘ ਸ਼ਹੀਦ ਹੋਏ, ਪਰ ਮੁਗਲ ਫੌਜ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਸਾਹਿਬ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਜੀ ਨੂੰ ਕਲੰਗੀ ਦੇ ਕੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਥੋਂ ਜਾ ਕੇ ਗੁਰੂ ਜੀ ਤਾੜੀ ਮਾਰਦੇ ਹੋਏ ਕਿਹਾ ਕਿ ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਚਾਲੇ ਪਾ ਦਿੱਤੇ। ਅਗਲੇ ਦਿਨ 9 ਪੋਹ ਨੂੰ ਮੁਗਲਾਂ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ ਜੀ, ਭਾਈ ਕੋਠਾ ਸਿੰਘ ਜੀ ਅਤੇ ਭਾਈ ਮਦਨ ਸਿੰਘ ਜੀ ਉਹ ਵੀ ਸ਼ਹੀਦੀ ਪਾ ਗਏ। ਇਹ ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ।
ਉਹ ਸਥਾਨ ਹੈ ਜਿੱਥੇ 7 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਪੰਜਾਂ ਪਿਆਰਿਆਂ ਤੇ ਦੋਨੇ ਵੱਡੇ ਸਾਹਿਬਜ਼ਾਦਿਆਂ ਨਾਲ ਪਹੁੰਚੇ ਸੀ। ਇਸ ਸਥਾਨ ਤੇ ਗੁਰੂ ਜੀ ਨੇ ਆਪਣੀ ਰਿਹਾਇਸ਼ ਕੀਤੀ ਤੇ 8 ਪੋਹ ਨੂੰ ਮੁਗਲਾਂ ਨੇ ਉਹਨਾਂ ਨਾਲ ਘਮਾਸਾਨ ਦਾ ਯੁੱਧ ਕੀਤਾ। 40 ਸਿੰਘ ਸੀ ਤੇ ਉੱਧਰੋਂ 10 ਲੱਖ ਮੁਗਲ ਫੌਜ ਸੀ, ਤਾਂ ਉਹਨਾਂ ਵਿਚਕਾਰ ਘਮਾਸਾਨ ਦਾ ਯੁੱਧ ਹੋਇਆ। ਗੁਰੂ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ, ਜਿਨ੍ਹਾਂ ਦੀ ਉਮਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ 18 ਸਾਲ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ 14 ਸਾਲ ਸੀ, ਉਹ ਵੀ ਜੰਗ ਵਿੱਚ ਸ਼ਹੀਦ ਹੋ ਗਏ। ਉਹਨਾਂ ਨੇ ਗੁਰੂ ਪਿਤਾ ਨੂੰ ਕਿਹਾ ਕਿ ਗੁਰੂ ਪਿਤਾ ਜੀ, ਜਿਵੇਂ ਸਾਰੇ ਸਿੰਘ ਜੰਗ ਲਈ ਜਾ ਰਹੇ ਹਨ ਤੇ ਸਾਨੂੰ ਵੀ ਆਗਿਆ ਦਿਓ, ਤੇ ਗੁਰੂ ਜੀ ਨੇ ਬੇਝਿਜਕ ਉਹਨਾਂ ਨੂੰ ਆਗਿਆ ਦੇ ਦਿੱਤੀ ਤੇ ਉਹ ਵੀ ਸ਼ਹੀਦ ਹੋ ਗਏ।
ਇਹ ਆਲੇ ਦੁਆਲੇ ਤੁਸੀਂ ਜਿਹੜੇ ਬੁੰਗੇ ਬਣੇ ਹੋਏ ਦੇਖ ਰਹੇ ਹੋ, ਇਹ ਬੁੰਗੇ ਵੀ ਬਹੁਤ ਹੀ ਇਤਿਹਾਸਕ ਨੇ।
ਇਹ ਬੁੰਗੇ ਬਣੇ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ, ਚਾਰ ਬੁੰਗੇ।
ਮਤਲਬ ਇਹ ਉਸ ਸਮੇਂ ਦੇ ਹੀ ਬੁੰਗੇ ਰੈਨੋਵੇਟ ਕੀਤੇ ਤਾਂ ਹੋਏ ਨੇ, ਪਰ ਉਦੋਂ ਦੇ ਹੀ ਬਣੇ ਹੋਏ ਨੇ। ਤੁਸੀਂ ਦੇਖੋ ਕਿੰਨਾ ਪੁਰਾਤਨ ਇਹ ਡਿਜ਼ਾਈਨ ਹੈ ਅਤੇ ਸਾਹਮਣੇ ਡਿਉਢੀ ਦਾ ਵੀ ਪੁਰਾਤਨ ਲਾਲ ਰੰਗ ਦੀਆਂ ਇੱਟਾਂ ਨਾਲ ਇਹ ਬਣਾਇਆ ਹੋਇਆ ਅਤੇ ਇਹਨੂੰ ਰੈਨੋਵੇਟ ਵੀ ਉਸੇ ਤਰੀਕੇ ਨਾਲ ਦੁਬਾਰਾ ਕੀਤਾ। ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ ਅਤੇ ਜਦੋਂ ਸ਼ਹੀਦੀ ਜੋੜ ਮੇਲੇ ਚੱਲਦੇ ਨੇ ਦਸੰਬਰ ਦੇ ਵਿੱਚ, ਤਾਂ ਉਸ ਸਮੇਂ ਵੀ ਇੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ।
ਬਣੇ ਹੋਏ ਨੇ ਗੜੀ ਦੇ ਆਲੇ ਦੁਆਲੇ ਇਸ ਤਰੀਕੇ ਨਾਲ ਚਾਰ ਬੁੰਗੇ ਬਣੇ ਹੋਏ ਨੇ, ਜਿਨ੍ਹਾਂ ਕਿ ਅੱਠ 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 ਸਿੰਘ, ਇੱਕ ਬੁੰਗੇ ਵਿੱਚ ਅੱਠ ਸਿੰਘ ਹੁੰਦੇ ਸੀ ਉਹ।
ਤੁਸੀਂ ਸਾਹਮਣੇ ਇਹ ਡਿਉਢੀ ਦੇ ਦਰਸ਼ਨ ਕਰ ਰਹੇ ਹੋ। ਦੇਖੋ ਤੁਸੀਂ ਕਿੰਨੀ ਕਲਾਕ੍ਰਿਤੀ ਨਾਲ ਇਹ ਬਣਾਈ ਹੋਈ ਬਿਲਡਿੰਗ ਹੈ।
ਇਹਨੂੰ ਰੈਨੋਵੇਟ ਵੀ ਉਸੇ ਤਰੀਕੇ ਨਾਲ ਕੀਤਾ ਹੋਇਆ। ਹੁਣ ਸੰਗਤ ਇੱਥੇ ਮੱਥਾ ਟੇਕ ਕੇ ਬਾਹਰ ਜਾ ਰਹੀ ਹੈ ਅਤੇ ਜਿਹੜੀ ਇਹਦੀ ਜਾਲੀ ਬਣੀ ਹੋਈ ਹੈ ਡਿਉਢੀ ਦੀ, ਤੁਸੀਂ ਦੇਖੀ ਹੈ ਪਹਿਲਾਂ, ਉਹ ਵੀ ਦੇਖੋ ਪੱਥਰ ਦੀ ਉਹ ਬਣੀ ਹੋਈ ਹੈ, ਬਹੁਤ ਮਹੀਨ ਕਾਰੀਗਰੀ ਨਾਲ ਬਣੀ ਹੋਈ ਹੈ।
8 ਫੌਜੀ ਸਿੰਘ ਇਕੱਲੇ ਇੱਕ ਬੁੰਗੇ ਵਿੱਚ 8 ਫੌਜੀ ਸਿੰਘ ਹੁੰਦੇ ਸੀ, ਜਿਹੜੇ ਕਿ ਮੁਗਲਾਂ ਨਾਲ ਜੰਗ ਕਰਨ ਲਈ ਗੁਰੂ ਜੀ ਵੱਲੋਂ ਤੈਨਾਤ ਕੀਤੇ ਜਾਂਦੇ ਸਨ।
ਹੁਣ ਇਹ ਬਾਹਰ ਆਪਾਂ ਨਿਕਲ ਰਹੇ ਹਾਂ ਜਿੱਧਰ, ਇਹ ਵਾਪਸੀ ਦਾ ਰਾਹ ਏ ਅਤੇ ਹੁਣ ਆਪਾਂ ਫੇਰ ਗੁਰਦੁਆਰਾ ਕਤਲਗੜ੍ਹ ਸਾਹਿਬ ਵੱਲ ਨੂੰ ਵਧ ਰਹੇ ਹਾਂ।
ਹੁਣ ਅਸੀਂ ਦਾਸਤਾਨ ਸ਼ਹਾਦਤ ਵੱਲ ਨੂੰ ਚੱਲ ਰਹੇ ਹਾਂ, ਚੱਲ ਜਾ ਰਹੇ ਹਾਂ।
ਅਤੇ ਕਤਲਗੜ੍ਹ ਜਾਣ ਤੋਂ ਪਹਿਲਾਂ ਸੱਜੇ ਹੱਥ ਜਿਹੜਾ ਇੱਕ ਹੋਰ ਗੁਰਦੁਆਰਾ ਸਾਹਿਬ ਹੈ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਹਾਂ।
ਇਹ ਤੁਹਾਨੂੰ ਇੱਕ ਵਾਰੀ ਦੁਬਾਰਾ ਫੇਰ ਗੜ੍ਹੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਦਿਖਾ ਦਿੰਦੇ ਹਾਂ। ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸੁੰਦਰ ਤਸਵੀਰ ਤੀਰ ਚਲਾਉਂਦਿਆਂ ਦੀ ਲਗਾਈ ਹੋਈ ਹੈ।
ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰ ਰਹੇ ਹਾਂ। ਕੀ ਇਤਿਹਾਸ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਦਾ, ਇਹ ਆਪਾਂ ਪੜ੍ਹਦੇ ਹਾਂ, ਦੇਖਦੇ ਹਾਂ ਅੰਦਰੋਂ। ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ। ਇਹ ਉਹ ਪੁਰਾਤਨ ਖੂਹੀ ਹੈ। ਸੰਗਤ ਨੂੰ ਬੇਨਤੀ ਹੈ ਵੀ ਦਰਸ਼ਨ ਕਰੋ। ਇਹ ਬਾਬਾ ਜੀ ਦੀ ਤਸਵੀਰ ਹੈ। ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ, ਜਿਨ੍ਹਾਂ ਨੂੰ ਭਾਈ ਜੈਤਾ ਵੀ ਕਿਹਾ ਗਿਆ।
ਇਹ ਚਮਕੌਰ ਸਾਹਿਬ ਦਾ ਬਾਜ਼ਾਰ, ਜਿਸ ਨੂੰ ਕਿ ਅੰਮ੍ਰਿਤਸਰ ਸਾਹਿਬ ਦੇ ਦਰਬਾਰ ਸਾਹਿਬ ਨੂੰ ਜੋ ਬਾਜ਼ਾਰ ਬਣਿਆ ਹੈ, ਉਸ ਤਰ੍ਹਾਂ ਦੀ ਲੁੱਕ ਦਿੱਤੀ ਹੋਈ ਹੈ।
ਹੈਲੋ।
ਹਰੇਕ ਦੁਕਾਨ ਦੇ ਉੱਪਰ ਉਸ ਦਾ ਨਾਮ ਲਿਖਿਆ ਹੋਇਆ ਹੈ।